Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਾਹਿਗੁਰੂ ਜੀ, ਆਪਾਂ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਚੱਲ ਰਹੀ ਹੈ ਜੀ ਸ੍ਰੀ ਰਾਗ ਦੇ ਵਿੱਚ। ਅੱਜ ਆਪਾਂ ਅੰਗ ਚੌਵੀ ਤੋਂ ਸ਼ੁਰੂ ਕਰਾਂਗੇ ਜੀ, ਛੱਬੀ ਤੇ ਸਮਾਪਤੀ ਕਰਾਂਗੇ ਜੀ। ਤੇ ਇਹਦੇ ਤੋਂ ਬਾਅਦ ਫਿਰ ਸ੍ਰੀ ਰਾਗ ਰਾਗ ਦੇ ਵਿੱਚ ਹੀ ਬਾਣੀ ਹੈ, ਫਿਰ ਗੁਰੂ ਅਮਰਦਾਸ ਜੀ ਦੀ ਬਾਣੀ ਸ਼ੁਰੂ ਹੋਏਗੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀ। ਹਾਂਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਸਾਨੂੰ ਵਾਹਿਗੁਰੂ ਜੀ ਨੇ, ਪਰਮਾਤਮਾ ਜੀ ਨੇ ਜਿੰਨੇ ਵੀ ਅਸੀਂ ਜੀ ਪੈਦਾ ਕੀਤੇ ਆ, ਸਾਰਿਆਂ ਨੂੰ ਇੱਕ ਸੋਚਣ ਦੀ ਸ਼ਕਤੀ ਦਿੱਤੀ ਹੈ, ਇੱਕ ਸਮਝਣ ਦੀ ਸ਼ਕਤੀ ਦਿੱਤੀ ਆ ਅਤੇ ਇਹਦੇ ਤੋਂ ਬਿਨਾਂ ਕਿਸੇ ਨੂੰ ਵੀ ਨਹੀਂ ਰੱਖਿਆ। ਜਿਸ ਸੋਚਣ ਸ਼ਕਤੀ ਦੇ ਨਾਲ, ਸਮਝਣ ਸ਼ਕਤੀ ਨਾਲ ਅਸੀਂ ਸਾਰੇ ਆਪਣਾ ਖਾਣ ਪੀਣ ਦਾ ਅਤੇ ਆਪਣੀ ਸ ਕੰਮ ਕਰਦੇ ਹਾਂ, ਆਪਣੀ ਸਰੀਰ ਦੀ ਕਿਰਿਆ ਸੋਧਣ ਦਾ ਕੰਮ ਕਰਦੇ ਹਾਂ, ਚਾਹੇ ਮਤਲਬ ਇਸ ਸੁਰਤ ਵਿੱਚ ਹਉਮੈ ਹੈ, ਪਰ ਇਹ ਸਾਰੀ ਜਿਹੜੀ ਸੁਰਤ ਆ ਸਾਰੇ ਜੀਆਂ ਨੂੰ ਪਰਮਾਤਮਾ ਜੀ ਨੇ ਦਿੱਤੀ ਹੈ। ਜੇਹੀ ਸੁਰਤ ਤੇਹਾ ਤਿਨ ਰਹਾ, ਲੇਖਾ ਇੱਕੋ ਆਵੋ ਜਹਾ। ਕਹਿੰਦੇ ਵੀ ਜਿਵੇਂ ਜਿਵੇਂ ਦੀ ਇਹ ਸੁਰਤ, ਸੋਚਣ ਸ਼ਕਤੀ ਪਾਤਸ਼ਾਹ ਨੇ ਆਪਾਂ ਨੂੰ, ਪਰਮਾਤਮਾ ਨੇ ਦਿੱਤੀ ਆ, ਉਸ ਹਿਸਾਬ ਨਾਲ ਹੀ ਸਾਰੇ ਜੀਅ ਆਪਣੀ ਜੀਵਨ ਦੀ ਰਾਹ, ਆਪਣੀ ਜੀਵਨ ਦੀ ਜੁਗਤੀ ਨੂੰ ਚਲਾ ਰਹੇ ਨੇ। ਕਹਿੰਦੇ ਵੀ ਜਿਹੜਾ ਲੇਖਾ ਉਹ ਸਾਰਿਆਂ ਲਈ ਪਰਮਾਤਮਾ ਨੇ ਰੱਖਿਆ ਹੈਗਾ, ਵੀ ਉਸ ਦੇ ਹਿਸਾਬ ਨਾਲ ਹੀ ਫਿਰ ਸਾਡਾ ਜਿਹੜਾ ਇਹ ਜਨਮ ਮਰਨ ਦਾ ਚੱਕਰ ਚੱਲਦਾ ਰਹਿੰਦਾ। ਕਿ ਜਿੱਦਾਂ ਪਰਮਾਤਮਾ ਜੀ ਦੀ ਜਿਹੜੀ ਹੈਗੀ ਆ ਸਾਡੇ ਲੇਖ ਲਿਖਣ ਦੀ ਜਿਹੜੀ ਕਲਮ ਚੱਲਦੀ ਆ, ਉਹ ਸਾਡੇ ਕਰਮਾਂ ਦੇ ਹਿਸਾਬ ਨਾਲ ਚੱਲਦੀ ਆ, ਪਰ ਲਿਖਦੇ ਪਰਮਾਤਮਾ ਜੀ ਨੇ, ਅਤੇ ਉਹਦੇ ਹਿਸਾਬ ਨਾਲ ਇੱਕੋ ਜਿਹਾ ਲੇਖਾ ਹੈ ਸਾਰੇ ਜੀਆਂ ਦਾ, ਅਤੇ ਉਹਦੇ ਅਨੁਸਾਰ ਫਿਰ ਜਨਮ ਮਰਨ ਦਾ ਜਿਹੜਾ ਚੱਕਰ ਆ ਇਹ ਬਣਿਆ ਰਹਿੰਦਾ। ਕਾਹੇ ਜੀ ਕਰੈ ਚਤੁਰਾਈ, ਲੇਵੈ ਦੇਵੈ ਢਿੱਲ ਨਾ ਪਾਈ ਰਹਾਉ। ਕਹਿੰਦੇ ਕਿ ਇਹ ਮੇਰੀ ਜਿੰਦ ਕਿਉਂ ਚਤੁਰਾਈਆਂ ਕਰਦੀ ਆ, ਕਿਉਂ ਮਤਲਬ ਇਹ ਸੋਚਦੀ ਆ ਕਿ ਮੈਨੂੰ ਜ਼ਿਆਦਾ ਪਤਾ ਹੈਗਾ। ਕਹਿੰਦੇ ਜਿਹੜਾ ਪਰਮਾਤਮਾ ਹੈਗਾ ਵੀ ਉਹ ਸਾਡੇ ਕਰਮਾਂ ਦੇ ਅਨੁਸਾਰ, ਜਿੱਦਾਂ ਦੇ ਵੀ ਸਾਡੇ ਕਰਮ ਨੇ ਉਸ ਹਿਸਾਬ ਨਾਲ ਸਾਡਾ ਲੈਣ ਦੇਣ ਹੋਈ ਜਾ ਰਿਹਾ ਅਤੇ ਪਰਮਾਤਮਾ ਵੱਲੋਂ ਕੀਤਾ ਜਾ ਰਿਹਾ ਹੈ ਨਾ। ਸਾਨੂੰ ਜਿੱਦਾਂ ਕੁਛ ਵੀ ਮਿਲਦਾ ਜ਼ਿੰਦਗੀ ਦੇ ਵਿੱਚ ਜਾਂ ਸਾਡੇ ਜੀਵਨ ਜੁਗਤੀ ਕਿਸ ਤਰ੍ਹਾਂ ਦੀ ਆ, ਉਹ ਪਰਮਾਤਮਾ ਸਾਡੇ ਕਰਮਾਂ ਦੇ ਅਨੁਸਾਰ ਢਿੱਲ ਨਹੀਂ ਲਾਉਂਦੇ, ਸਾਨੂੰ ਜਿਹੜਾ ਦੇਣ ਲੈਣ ਕਰਨਾ ਵੀ ਉਹ ਨਾਲ ਦੀ ਨਾਲ ਉਹ ਕਰੀ ਜਾਂਦੇ ਨੇ, ਵੀ ਫਿਰ ਵੀ ਜਿਹੜੀ ਸਾਡੀ ਅਸੀਂ ਚਤੁਰਾਈ ਕਰਨ ਤੋਂ ਨਹੀਂ ਹਟਦੇ, ਅਸੀਂ ਸੋਚਦੇ ਹਾਂ ਵੀ ਅਸੀਂ ਕਰਨ ਵਾਲੇ ਹਾਂ। ਤੇਰੇ ਜੀ ਜੀਆਂ ਕਾ ਤੋਹੇ, ਕਿਤ ਕੋ ਸਾਹਿਬ ਆਵੈ ਰੋਹ। ਜੇ ਤੂੰ ਸਾਹਿਬ ਆਵੈ ਰੋਹ, ਤੂੰ ਉਹਨਾਂ ਕਾ ਤੇਰੇ ਉਹ। ਹਾਂਜੀ, ਫਿਰ ਪਰਮਾਤਮਾ ਨੂੰ ਕਹਿੰਦੇ ਨੇ ਕਿ ਹੇ ਪਰਮਾਤਮਾ, ਇਹ ਜਿਹੜੇ ਸਾਰੇ ਜੀਅ ਨੇ ਇਹ ਤੇਰੇ ਹੀ ਬਣਾਏ ਹੋਏ ਨੇ, ਤੂੰ ਜੀਆਂ ਦਾ ਮਾਤਾ ਪਿਤਾ ਤੇ ਉਹ ਤੇਰੇ ਬੱਚੇ ਨੇ। ਕਹਿੰਦੇ ਵੀ ਮੈਨੂੰ ਲੱਗਦਾ ਨਹੀਂ ਵੀ ਜੇ ਉਹ ਗਲਤ ਕੰਮ ਕਰਦੇ ਨੇ ਵੀ ਤੈਨੂੰ ਉਹਨਾਂ ਦੇ ਉੱਪਰ ਗੁੱਸਾ ਆਉਂਦਾ। ਕਹਿੰਦੇ ਜੇ ਗੁੱਸਾ ਆ ਵੀ ਜਾਂਦਾ ਤਾਂ ਉਹ ਗੁੱਸਾ ਤੇਰਾ ਇੱਦਾਂ ਦਾ ਹੁੰਦਾ ਕਿ ਜਿੱਦਾਂ ਇੱਕ ਪਿਤਾ ਦਾ ਆਪਣੇ ਬੱਚਿਆਂ 'ਤੇ ਹੁੰਦਾ, ਉਹ ਰਹਿਮ ਵਾਲਾ ਗੁੱਸਾ ਹੁੰਦਾ, ਕਿ ਉਹ ਗੁੱਸੇ ਵਾਲਾ ਗੁੱਸਾ ਨਹੀਂ ਹੁੰਦਾ, ਕਿਉਂਕਿ ਤੂੰ ਉਹਨਾਂ ਦਾ, ਉਹ ਤੇਰੇ ਨੇ, ਵੀ ਤੁਹਾਡੇ 'ਚ ਕੋਈ ਓਪਰਾ ਹੈ ਨਹੀਂ ਗਾ। ਅਸੀਂ ਬੋਲ ਵਿਗਾੜ ਵਿਗਾੜੈ ਬੋਲ, ਤੂੰ ਨਦਰੀ ਅੰਦਰ ਤੋਲੈ ਤੋਲ। ਹਾਂਜੀ, ਫਿਰ ਕਹਿੰਦੇ ਕਿ ਅਸੀਂ ਜੀਵ ਇੱਦਾਂ ਦੇ ਹਾਂ ਵੀ ਅਸੀਂ ਗਲਤੀਆਂ ਕਰਕੇ ਵੀ ਆਪਣੀ ਗਲਤੀ ਨਹੀਂ ਮੰਨਦੇ ਅਤੇ ਸਗੋਂ ਅੱਗੇ ਮਤਲਬ ਕੁਛ ਹੋਰ ਗਲਤ ਗੱਲ ਕਹਿ ਕੇ ਵੀ ਉਹਦਾ ਹੋਰ ਅੱਗੇ ਮਤਲਬ ਮਾਮਲੇ ਨੂੰ ਵਧਾ ਲੈਂਦੇ ਹਾਂ। ਜਿਵੇਂ ਪਰਮਾਤਮਾ ਕੋਲੋਂ ਵੀ ਅਸੀਂ ਆਪਣੇ ਔਗਣ ਦੀ ਗਲਤੀ ਨਹੀਂ ਮੰਨਦੇ ਅਤੇ ਸਗੋਂ ਅਸੀਂ ਉਹਨੂੰ ਲੁਕਾਉਣ ਦੇ ਲਈ ਹੋਰ ਤਰ੍ਹਾਂ ਦੇ ਮਤਲਬ ਕੰਮਾਂ 'ਚ ਪੈ ਜਾਂਦੇ ਹਾਂ। ਕਹਿੰਦੇ ਪਰ ਤੂੰ ਨਦਰੀ ਅੰਦਰ ਤੋਲੈ ਤੋਲ, ਕਹਿੰਦੇ ਪਰ ਤੂੰ ਕਿਰਪਾ ਦੀ ਦ੍ਰਿਸ਼ਟੀ ਦੇ ਨਾਲ ਸਾਰਾ ਕੁਛ ਪਰਖਦਾ ਸਾਡਾ ਕੀਤਾ ਹੋਇਆ, ਵੀ ਮਤਲਬ ਸਾਡੇ ਨਾਲ ਹਮੇਸ਼ਾ ਤੂੰ ਰਹਿਮ ਦਿਲ ਦੇ ਨਾਲ ਹੀ ਪੇਸ਼ ਆਉਣਾ। ਜਹ ਕਰਨੀ ਤਹ ਪੂਰੀ ਮੱਤ, ਕਰਨੀ ਬਾਝੋਂ ਘਟੇ ਘੱਟ। ਕਹਿੰਦੇ ਵੀ ਜੋ ਕੋਈ ਇਨਸਾਨ ਜੀਵ ਪਰਮ ਗੁਰੂ ਦੇ ਉਪਦੇਸ਼ ਦੇ ਹਿਸਾਬ ਨਾਲ ਆਪਣੀ ਕਰਨੀ ਕਰਦਾ, ਕਹਿੰਦੇ ਫਿਰ ਉਹਦੀ ਜਿਹੜੀ ਮੱਤ ਆ ਉਹ ਚੰਗੀ ਹੋਈ ਜਾਂਦੀ ਹੈ, ਪੂਰੀ ਮੱਤ ਉਹਦੀ ਗੁਰੂ ਵਾਲੀ ਮੱਤ ਬਣੀ ਜਾਂਦੀ ਆ। ਪਰ ਜੇ ਕੋਈ ਚੰਗੀ ਕਰਨੀ ਨਹੀਂ ਕਰਦਾ ਤਾਂ ਉਹਦੀ ਮੱਤ ਘਟਦੀ ਜਾਂਦੀ ਆ, ਉਹਦੇ ਅੰਦਰੋਂ ਗਿਆਨ ਘਟਦਾ ਜਾਂਦਾ। ਪਰਣਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪਰਵਾਣ। ਹਾਂਜੀ, ਜਿਵੇਂ ਹੁਣ ਪਹਿਲਾਂ ਮੱਤ ਦੀ ਗੱਲ ਕਰਦੇ ਨੇ ਨਾ ਕਿ ਮੱਤ ਮਤਲਬ ਫਿਰ ਘਟਦੀ ਜਾਂਦੀ ਆ, ਗਿਆਨ ਅੰਦਰੋਂ ਘਟਦਾ ਅਤੇ ਫਿਰ ਮੱਤ ਵੀ ਘਟਦੀ ਜਾਂਦੀ ਹੈ। ਫਿਰ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਬੇਨਤੀ ਕਰਦੇ ਨੇ ਕਿ ਫਿਰ ਗਿਆਨੀ ਕਿਹਨੂੰ ਕਹੀਏ, ਕਿ ਗਿਆਨੀ ਕੌਣ ਹੋਏ?
ਕਹਿੰਦੇ ਗਿਆਨੀ ਉਹ ਆ ਜਿਹੜਾ ਆਪਣੇ ਆਪੇ ਨੂੰ ਪਛਾਣਦਾ, ਆਪਣੇ ਅੰਤਰ ਆਤਮੇ ਨੂੰ ਪਛਾਣਦਾ ਤੇ ਪਰਮਾਤਮਾ ਦੇ ਨਾਲ ਸਾਂਝ ਪਾਉਂਦਾ ਤੇ ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਗੁਣਾਂ ਦਾ ਵਿਚਾਰ ਕਰਦਾ, ਉਹ ਗਿਆਨੀ ਆ। ਤੇ ਇਸ ਤਰ੍ਹਾਂ ਦਾ ਗਿਆਨੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੋ ਜਾਂਦਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਬਹੁਤ ਹੀ ਪਿਆਰੀ ਬਾਣੀ ਆ ਗੁਰੂ ਨਾਨਕ ਪਾਤਸ਼ਾਹ ਦੀ। ਹਾਂਜੀ, ਕਹਿੰਦੇ ਕਿ ਵੀ ਜਿਸ ਤਰ੍ਹਾਂ ਇੱਕ ਦਰਿਆ ਹੋਵੇ ਤੇ ਉਹਦੇ ਵਿੱਚ ਮੱਛੀ ਹੋਵੇ, ਕਹਿੰਦੇ ਵੀ ਸਾਡੇ ਲਈ ਇਸ ਤਰ੍ਹਾਂ, ਕਹਿੰਦੇ ਵੀ ਤੂੰ ਦਰਿਆ ਤੇ ਕਹਿੰਦੇ ਵੀ ਮੈਂ ਤੇਰੇ ਦਰਿਆ ਦੇ ਵਿੱਚ ਰਹਿਣ ਵਾਲੀ ਮੱਛੀ ਹਾਂ। ਕਹਿੰਦੇ ਮੈਂ ਤੇਰਾ ਅੰਤ ਕਿਵੇਂ ਲੈ ਸਕਦੀ ਹਾਂ? ਕਹਿੰਦੇ ਜਿਵੇਂ ਇੱਕ ਦਰਿਆ ਦੇ ਵਿੱਚ ਰਹਿਣ ਵਾਲੀ ਮੱਛੀ ਰਹਿੰਦੀ ਤਾਂ ਦਰਿਆ ਦੇ ਵਿੱਚ ਆ, ਉਹਦਾ ਸਾਰਾ ਜੀਵਨ ਦਰਿਆ ਦੇ ਵਿੱਚ ਆ, ਪਰ ਉਹ ਦਰਿਆ ਦਾ ਅੰਤ ਨਹੀਂ ਲੈ ਸਕਦੀ। ਪਰ ਇਸ ਤਰ੍ਹਾਂ ਹੀ ਕਹਿੰਦੇ ਵੀ ਜੇ ਅਸੀਂ ਜੀਵ ਤੇਰਾ ਨਾਮ ਜਪ ਲਈਏ ਤੇ ਤੇਰੇ ਸਾਡੀ ਸਾਡੀ ਮਤਲਬ ਤੇਰੇ 'ਚ ਸਮਾਈ ਵੀ ਹੋ ਜਾਵੇ, ਤਾਂ ਵੀ ਅਸੀਂ ਤੇਰਾ ਅੰਤ ਨਹੀਂ ਲੈ ਸਕਦੇ। ਕਹਿੰਦੇ ਦੇਖਦੇ ਹਾਂ ਕਿ ਵੀ ਜਿੱਧਰ ਵੀ ਦੇਖਦੇ ਹਾਂ ਤੂੰ ਹਰ ਇੱਕ ਜਗ੍ਹਾ 'ਤੇ ਵਿਆਪਕ ਆ। ਜਹ ਜਹ ਦੇਖਾਂ ਤਹ ਤਹ ਤੂੰ ਏ। ਤੇ ਤੇਰੇ ਤੋਂ ਕਹਿੰਦੇ ਨਿਕਲ ਕੇ ਅਸੀਂ ਇੱਦਾਂ ਕਿ ਜਿਵੇਂ ਮੱਛੀ ਦਰਿਆ ਚੋਂ ਨਿਕਲ ਕੇ ਮਰ ਜਾਂਦੀ ਆ, ਤੇ ਜੇ ਅਸੀਂ ਤੈਨੂੰ ਭੁਲਾ ਦਿੰਦੇ ਹਾਂ, ਤੈਨੂੰ ਵਿਸਾਰ ਦਿੰਦੇ ਹਾਂ, ਤਾਂ ਸਾਡਾ ਜਿਹੜਾ ਆਤਮਿਕ ਜੀਵਨ ਆ ਉਹ ਖਤਮ ਹੋ ਜਾਂਦਾ। ਨਾ ਜਾਣਾ ਮੇਓ ਨਾ ਜਾਣਾ ਜਾਲੀ, ਜਾ ਦੁੱਖ ਲਾਗੇ ਤਾਂ ਤੁਝੇ ਸਮਾਲੀ। ਰਹਾਓ। ਹਾਂਜੀ, ਕਹਿੰਦੇ ਮੈਨੂੰ ਪਤਾ ਨਹੀਂ ਹੈਗਾ ਕਿ ਵੀ ਮਲਾਹ ਕੌਣ ਆ ਤੇ ਜਾਲੀ ਕੌਣ ਆ, ਵੀ ਜਿਨ੍ਹਾਂ ਨੇ ਮੈਨੂੰ ਜਿਵੇਂ ਮੱਛੀ ਨੂੰ ਫੜਨ ਲਈ ਜਾਲ ਆ ਤੇ ਮਲਾਹ ਹੈਗਾ ਤੇ ਇਹਦੇ ਨਾਲ ਫਿਰ ਉਹਨੂੰ ਦੁੱਖ ਹੁੰਦਾ। ਇਸ ਤਰ੍ਹਾਂ ਕਹਿੰਦੇ ਜੇ ਮੈਨੂੰ ਕੋਈ ਦੁੱਖ ਲੱਗਦਾ ਤਾਂ ਮੈਨੂੰ ਸਿਰਫ ਤੇਰਾ ਹੀ ਆਸਰਾ, ਤਾਂ ਮੈਂ ਤੇਰਾ ਹੀ ਨਾਂ ਲੈਂਦਾ, ਹੋਰ ਮੈਂ ਕੁਛ ਵੀ ਨਹੀਂ ਕਰਦਾ। ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕੁਛ ਕਰੀ ਸੋ ਤੇਰੇ ਹਦੂਰ। ਕਹਿੰਦੇ ਵੀ ਤੂੰ ਹਰ ਇੱਕ ਜਗ੍ਹਾ 'ਤੇ ਵਿਆਪਕ ਆ, ਪਰ ਕਿਉਂਕਿ ਮੈਂ ਤੇਰਾ ਨਾਂ ਨਹੀਂ ਲਿਆ ਤਾਂ ਮੈਨੂੰ ਪਤਾ ਨਹੀਂ ਹੈਗਾ, ਮੈਂ ਸਮਝਦਾ ਕਿ ਤੂੰ ਕਿਤੇ ਦੂਰ ਆ। ਕਹਿੰਦੇ ਜੋ ਕੁਛ ਵੀ ਮੈਂ ਕਰ ਰਿਹਾ ਉਹ ਸਭ ਕੁਛ ਤੈਨੂੰ ਪਤਾ ਲੱਗ ਰਿਹਾ, ਪਰ ਮੈਂ ਸਮਝਦਾ ਵੀ ਦੂਰ ਆ, ਪਰ ਤੂੰ ਸਭ ਕੁਛ ਦੇਖ ਰਿਹਾ, ਜੋ ਕੁਛ ਵੀ ਮੈਂ ਕਰਦਾ ਉਹਦਾ ਸਭ ਕੁਛ ਤੈਨੂੰ ਪਤਾ, ਤੇਰੇ ਅੰਦਰ ਹੀ ਸਭ ਕੁਛ ਹੋ ਰਿਹਾ।
ਤੂੰ ਦੇਖੇ ਹਉ ਮੁਕਰ ਪਾਓ, ਤੇਰੇ ਕੰਮ ਨਾ ਤੇਰੇ ਨਾਏ। ਕਹਿੰਦੇ ਵੀ ਮੈਂ ਗਲਤੀਆਂ ਕਰਕੇ ਵੀ ਮੁੱਕਰਦਾ, ਮੈਨੂੰ ਲੱਗਦਾ ਤੂੰ ਕਿਤੇ ਦੂਰ ਆ, ਪਰ ਤੂੰ ਦੇਖ ਰਿਹਾ, ਤੈਨੂੰ ਸਭ ਕੁਝ ਪਤਾ। ਕਹਿੰਦੇ ਵੀ ਮੈਂ ਕੋਈ ਇੱਦਾਂ ਦਾ ਕੋਈ ਕੰਮ ਨਹੀਂ ਕਰ ਰਿਹਾ ਵੀ ਜਿਹੜਾ ਤੈਨੂੰ ਪਸੰਦ ਆ ਜਾਏ, ਅਤੇ ਨਾ ਹੀ ਮੈਂ ਤੇਰਾ ਨਾਂ ਹੀ ਲੈ ਰਿਹਾ। ਜੇਤਾ ਦੇਹ ਤੇਤਾ ਹਉ ਖਾਓ, ਬਿਆਦਰ ਨਾਹੀ ਕੈ ਦਰ ਜਾਓ। ਹਾਂਜੀ, ਕਹਿੰਦੇ ਜੋ ਵੀ ਦਾਤਾਂ ਤੂੰ ਮੈਨੂੰ ਦੇ ਰਿਹਾ, ਮੈਂ ਉਹੀ ਦਾਤਾਂ ਨੂੰ ਮਾਣ ਰਿਹਾ, ਉਹਨਾਂ ਨੂੰ ਖਾ ਪੀ ਰਿਹਾ। ਕਹਿੰਦੇ ਤੇਰੇ ਦਰ ਤੋਂ ਬਿਨਾਂ ਹੋਰ ਕੋਈ ਦਰ ਨਹੀਂ ਜਿੱਥੇ ਜਾ ਕੇ ਮੈਂ ਮੰਗ ਸਕਦਾ, ਜਿੱਥੇ ਜਾ ਕੇ ਮੈਂ ਅਰਦਾਸ ਕਰ ਸਕਦਾ। ਤੇਤੋਂ ਸਭ ਕੁਛ ਮੰਗਣ ਲਈ ਬਸ ਤੂੰ ਹੀ ਤੂੰ ਆ, ਤੇਤੋਂ ਬਿਨਾਂ ਹੋਰ ਕੋਈ ਨਹੀਂ ਹੈ। ਨਾਨਕ ਏਕ ਕਹੇ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਹਾਂਜੀ, ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਮੈਂ ਇੱਕ ਅਰਦਾਸ ਕਰ ਰਿਹਾ ਪਰਮਾਤਮਾ ਕਿ ਜਿਹੜਾ ਮੇਰਾ ਜੀਉ ਜਿੰਦ ਆ ਅਤੇ ਮੇਰਾ ਜਿਹੜਾ ਸਰੀਰ ਆ, ਇਹ ਸਭ ਤੇਰੇ ਆਸਰੇ 'ਤੇ ਨੇ, ਤੂੰ ਹੀ ਇਹਦਾ ਰਖਵਾਲਾ ਅਤੇ ਮੈਂ ਇਹ ਤੇਰੇ ਅੱਗੇ ਸਮਰਪਣ ਕੀਤੇ ਨੇ ਵੀ ਤੂੰ ਹੀ ਇਹਦਾ ਰਖਵਾਲਾ। ਆਪੇ ਨੇੜੈ ਦੂਰ ਆਪੇ ਹੀ, ਆਪੇ ਮੰਝ ਮਿਆਨੋ। ਹਾਂਜੀ, ਕਹਿੰਦੇ ਪਰਮਾਤਮਾ ਸਾਡੇ ਆਪੇ ਹੀ ਨੇੜੇ ਆ, ਆਪੇ ਹੀ ਦੂਰ ਆ, ਆਪ ਹੀ ਉਹ ਖਲਕਤ ਦੇ ਵਿੱਚ ਸਾਰੀ ਸ੍ਰਿਸ਼ਟੀ ਨੂੰ ਬਣਾ ਕੇ ਆਪ ਹੀ ਇਹਦੇ ਵਿੱਚ ਸਮਾਇਆ ਹੋਇਆ। ਨੇੜੇ ਦੂਰ ਕਿਸ ਤਰ੍ਹਾਂ? ਕਹਿੰਦੇ ਨੇ ਕਿ ਜੋ ਤਾਂ ਕੋਈ ਪਰਮਾਤਮਾ ਦਾ ਨਾਮ ਲੈਂਦਾ, ਉਹਦੇ ਨਾਲ ਜਾਣ ਪਛਾਣ ਪਾ ਲੈਂਦਾ, ਤਾਂ ਉਹਦੇ ਲਈ ਪਰਮਾਤਮਾ ਨੇੜੇ ਆ। ਪਰ ਜਿਸ ਨੂੰ ਪਰਮਾਤਮਾ ਦੇ ਦਰ ਘਰ ਦਾ ਸੋਝੀ ਨਹੀਂ ਹੋਈ, ਉਸ ਦਰ ਦਾ ਕੋਈ ਅਜੇ ਪ੍ਰੀਤਵਾਨ ਨਹੀਂ ਬਣਿਆ, ਤਾਂ ਉਹਨਾਂ ਲਈ ਪਰਮਾਤਮਾ ਦੂਰ ਆ, ਕਿਉਂਕਿ ਉਹ ਉਹ ਅਜੇ ਇਸ ਇਸ ਦਾਇਰੇ ਵਿੱਚ ਆਏ ਹੀ ਨਹੀਂ ਗੇ ਕਿ ਉਹਨਾਂ ਨੂੰ ਪਰਮਾਤਮਾ ਦੇ ਨਾਂ ਦਾ ਮਤਲਬ ਜੇ ਪ੍ਰੇਮ ਪਿਆ, ਜਾਂ ਉਹਨਾਂ ਨੇ ਸੋਚਿਆ ਕਿ ਵੀ ਸਾਨੂੰ ਮਨੁੱਖਾ ਜੀਵਨ ਇਸ ਲਈ ਮਿਲਿਆ ਸੀ ਪਰਮਾਤਮਾ ਦਾ ਨਾਂ ਲੈਣਾ। ਮਤਲਬ ਅਜੇ ਉਹ ਮਨਮੁਖ ਹੀ ਹੈ, ਅਜੇ ਉਹ ਗੁਰਮੁਖ ਨਹੀਂ ਬਣੇ। ਆਪੇ ਵੇਖੈ ਸੁਣੇ ਆਪੇ ਹੀ, ਕੁਦਰਤ ਕਰੇ ਜਹਾਨੋ। ਜੋ ਤੁਸ ਭਾਵੈ ਨਾਨਕਾ, ਹੁਕਮ ਸੋਈ ਪਰਵਾਨੋ। ਹਾਂਜੀ, ਕਹਿੰਦੇ ਪਰਮਾਤਮਾ ਆਪਣੀ ਸ੍ਰਿਸ਼ਟੀ ਨੂੰ ਬਣਾ ਕੇ ਵੇਖਣਾ ਵੇਖੇ ਵੀ ਉਹਨੂੰ ਸੰਭਾਲਦਾ ਵੀ ਆ, ਉਹਦਾ ਸਾਰਾ ਕੁਛ ਪਰਮਾਤਮਾ ਨੂੰ ਪਤਾ। ਪਰਮਾਤਮਾ ਹੀ ਜੀਵਾਂ ਦੀ ਅਰਦਾਸ ਸੁਣਦਾ, ਅਰਜ਼ੋਈ ਸੁਣਦਾ। ਆਪੇ ਹੀ ਕੁਦਰਤ ਕਰੇ ਜਹਾਨੋਂ, ਕਹਿੰਦੇ ਆਪਣੇ ਆਪ ਤੋਂ ਹੀ ਉਹਨੇ ਕੁਦਰਤ ਤੇ ਇਸ ਸ੍ਰਿਸ਼ਟੀ ਨੂੰ ਬਣਾਇਆ ਹੋਇਆ। ਕਹਿੰਦੇ ਜਿਵੇਂ ਵੀ ਜੋ ਤਿਸ ਭਾਵੇ ਨਾਨਕਾ, ਹੁਕਮ ਸੋਈ ਪਰਵਾਨੋ। ਕਹਿੰਦੇ ਹੇ ਪਰਮਾਤਮਾ, ਜੋ ਵੀ ਤੇਰੀ ਰਜ਼ਾ ਉਹੀ ਸਾਨੂੰ ਪ੍ਰਵਾਨ ਆ। ਜੇ ਅਸੀਂ ਨਹੀਂ ਵੀ ਪ੍ਰਵਾਨ ਕਰਾਂਗੇ, ਕੀ ਕਰ ਸਕਦੇ ਹਾਂ?
ਤਾਂ ਸਾਨੂੰ ਤੇਰੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ ਹੀ ਫੱਬਦਾ ਹੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੈ ਕੈ ਹੱਥ ਦਾਨ। ਭਾਵੈ ਦੇ ਨਾ ਦੇਈ ਸੋਏ, ਕੀਤੇ ਕੈ ਕਿਹਾ ਕਿਆ ਹੋਏ। ਕਹਿੰਦੇ ਅਸੀਂ ਜਿਹੜੇ ਜੀਵ ਆ, ਪਰਮਾਤਮਾ ਦੇ ਬਣਾਏ ਹੋਏ ਆ, ਕੀਤੇ ਹੋਏ ਆ, ਅਸੀਂ ਕਿਸ ਚੀਜ਼ ਦਾ ਮਾਣ ਕਰ ਰਹੇ ਹਾਂ? ਜੋ ਕੁਛ ਸਾਨੂੰ ਪਰਮਾਤਮਾ ਦੇ ਰਿਹਾ ਆਪਣੇ ਹੱਥੀਂ ਦਾਨ, ਜੋ ਸਾਨੂੰ ਖਾਣ ਪੀਣ ਨੂੰ, ਸਾਨੂੰ ਹੰਢਾਉਣ ਨੂੰ, ਸਾਡੇ ਲਈ ਹਵਾ, ਪਾਣੀ, ਸਭ ਕੁਝ ਜੋ ਪਰਮਾਤਮਾ ਨੇ ਸਾਡੇ ਲਈ ਕੀਤਾ, ਉਹ ਉਹਦੇ ਹੱਥ ਵਡਿਆਈਆਂ ਨੇ। ਅਸੀਂ ਕੁਛ ਨਹੀਂ ਕਰ ਸਕਦੇ, ਕਹਿ ਸਕਦੇ ਵੀ ਅਸੀਂ ਕੁਛ ਕੀਤਾ। ਪਰਮਾਤਮਾ ਦੀਆਂ ਦਿੱਤੀਆਂ ਵਡਿਆਈਆਂ ਨੇ, ਪਰਮਾਤਮਾ ਦੇ ਦਿੱਤੇ ਦਾਨ ਨੇ। ਤੇ ਜੇ ਭਾਵੈ ਦੇ ਕਿਸੇ ਨੂੰ, ਜੇ ਉਹ ਦਿੰਦਾ ਉਹਦੀ ਮਰਜ਼ੀ ਉਹ ਦਿੰਦਾ, ਜੇ ਉਹਦੀ ਮਰਜ਼ੀ ਆ ਉਹ ਨਹੀਂ ਦਿੰਦਾ। ਕੋਈ ਆਪਣੇ ਕਰਮਾਂ ਦੇ ਹਿਸਾਬ ਨਾਲ ਲੈਣ ਜੋਗਾ ਬਣ ਜਾਂਦਾ, ਕੋਈ ਨਹੀਂ ਲੈਣ ਜੋਗਾ ਬਣਿਆ। ਕੀਤੇ ਕੈ ਕਿਹਾ ਕਿਆ ਹੋਏ, ਸਾਡੇ ਕਹਿਣ ਦੇ ਨਾਲ ਕੋਈ ਕੁਛ ਨਹੀਂ ਹੋ ਸਕਦਾ। ਜੋ ਪਰਮਾਤਮਾ ਆਪਣੀ ਸੁਤੰਤਰ ਮਰਜ਼ੀ ਦੇ ਨਾਲ ਕਰਦੇ ਨੇ ਉਹੀ ਹੁੰਦਾ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚਨ ਕੱਚ ਰਹਾਉ। ਕਹਿੰਦੇ ਅਸੀਂ ਜਿਹੜੇ ਮਨੁੱਖ ਹਾਂ, ਅਸੀਂ ਤਾਂ ਬਿਲਕੁਲ ਕੱਚੇ ਹਾਂ। ਸਾਡਾ ਸਰੀਰ ਵੀ ਕਿੰਨੀ ਕੁ ਮਤਲਬ ਇਹਦੀ ਪਾਇਆ ਹੈਗੀ ਆ, ਇਹ ਕੱਚਾ ਹੀ ਹੈਗਾ। ਪਰਮਾਤਮਾ ਆਪ ਸੱਚਾ ਤੇ ਉਹਨੂੰ ਸੱਚੇ ਪਸੰਦ ਨੇ। ਸੱਚਾ ਕੌਣ? ਜੋ ਉਹਦੇ ਨਾਮ ਦਾ ਸਿਮਰਨ ਕਰਦਾ, ਉਹ ਸੱਚਾ ਹੋ ਜਾਂਦਾ। ਜਾ ਕੇ ਰੁੱਖ ਬਿਰਖ ਆਰਾਓ, ਜੇਹੀ ਧਾਤ ਤੇਹਾ ਤਿਨ ਨਾਓ। ਫੁੱਲ ਭਾਉ ਫਲ ਲਿਖਿਆ ਪਾਏ, ਆਪ ਬੀਜ ਆਪੇ ਹੀ ਖਾਏ। ਹਾਂਜੀ, ਕਹਿੰਦੇ ਜਿਸ ਤਰ੍ਹਾਂ ਇੱਕ ਲੈ ਲਓ ਕੋਈ ਬਾਗ ਆ, ਉਹਦਾ ਜਿਹੜਾ ਮਾਲੀ ਹੈਗਾ ਉਹ ਆਪ ਹੀ ਫੁੱਲ ਲਾਉਂਦਾ, ਰੁੱਖ ਲਾਉਂਦਾ, ਫਿਰ ਉਹਨਾਂ ਦੀ ਦੇਖਭਾਲ ਕਰਦਾ, ਉਹਨਾਂ ਦੀ ਸਜਾਵਟ ਕਰਦਾ। ਅਤੇ ਉਹ ਜਿਸ ਤਰ੍ਹਾਂ ਦਾ ਕੋਈ ਬੂਟਾ ਹੈਗਾ, ਜਿਵੇਂ ਦੇ ਉਹਨੂੰ ਕੋਈ ਫੁੱਲ ਲੱਗਦੇ ਨੇ, ਫ ਉਹਦੇ ਹਿਸਾਬ ਨਾਲ ਉਹ ਉਹਨਾਂ ਨੂੰ ਨਾਂ ਦੇ ਦਿੰਦਾ। ਇਸ ਤਰ੍ਹਾਂ ਹੀ ਕਹਿੰਦੇ ਅਸੀਂ ਜੀਵ ਹਾਂ, ਹੈ ਨਾ, ਅਸੀਂ ਸਾਨੂੰ ਸਾਰਿਆਂ ਨੂੰ ਪਰਮਾਤਮਾ ਨੇ ਪੈਦਾ ਕੀਤਾ ਅਤੇ ਸਾਡੇ ਵਿੱਚ ਆਪਣੇ ਅਸਲੇ ਦੀ ਜਿਹੜੀ ਹੈਗੀ ਆ ਪਹਿਚਾਣ, ਉਹਦੇ ਹਿਸਾਬ ਨਾਲ ਸਾਡੇ ਨਾਂ ਹੈਗੇ ਨੇ, ਜਾਂ ਸਾਡੇ 'ਚ ਉੱਦਾਂ ਦੇ ਮਤਲਬ ਗੁਣ ਪਏ ਹੋਏ ਨੇ ਜਿੱਦਾਂ ਦੇ ਕਰਮ ਅਸੀਂ ਕੀਤੇ ਨੇ। ਕਹਿੰਦੇ ਜਿੱਦਾਂ ਦਾ ਸਾਡਾ ਭਾਉ ਆ, ਉੱਦਾਂ ਦੇ ਸਾਡੀ, ਜਿੱਦਾਂ ਦੀ ਸਾਡੀ ਭਾਵਨਾ ਹੈਗੀ ਆ, ਪਰਮਾਤਮਾ ਸਾਡੀ ਭਾਵਨਾ ਨੂੰ ਉਵੇਂ ਦੇ ਫੁੱਲ ਲਾਉਂਦੇ ਨੇ ਅਤੇ ਉਵੇਂ ਦੇ ਫਿਰ ਉਹਨੂੰ ਫਲ ਲੱਗਦੇ ਨੇ। ਅਤੇ ਜਿੱਦਾਂ ਦਾ ਅਸੀਂ ਬੀਜਦੇ ਹਾਂ, ਜਿੱਦਾਂ ਦੇ ਅਸੀਂ ਕਰਮ ਕਰਦੇ ਹਾਂ, ਸਾਨੂੰ ਉਹਦਾ ਫਲ ਫਿਰ ਉੱਦਾਂ ਦਾ ਹੀ ਮਿਲਦਾ।
ਕੱਚੀ ਕੰਧ ਕੱਚਾ ਵਿੱਚ ਰਾਜ, ਮੱਤ ਅਲੂਣੀ ਫਿੱਕਾ ਸਾਦ। ਨਾਨਕ ਆਣੇ ਆਵੈ ਰਾਸ, ਵਿਣ ਨਾਵੈ ਨਾਹੀ ਸਾਬਾਸ। ਹਾਂਜੀ, ਕਹਿੰਦੇ ਇੱਦਾਂ ਹੈਗਾ ਜਿਸ ਤਰ੍ਹਾਂ ਕਿ ਜਿਹੜਾ ਸਾਡਾ ਮਨ ਆ, ਉਹ ਇੱਕ ਜਿਵੇਂ ਰਾਜ ਮਿਸਤਰੀ ਹੁੰਦਾ, ਅਤੇ ਜਿਹੜਾ ਮਤਲਬ ਸਾਡੀ ਜਿਵੇਂ ਇੱਕ ਕੱਚੀ ਕੰਧ ਹੁੰਦੀ ਆ ਵੀ ਕਿੱਦਾਂ ਉਹ ਡਿੱਗ ਜਾਂਦੀ ਆ, ਇੱਦਾਂ ਹੀ ਜਿੱਦਾਂ ਸਾਡਾ ਜਿਹੜਾ ਮਨ ਆ, ਕਹਿੰਦੇ ਵੀ ਉਹ ਕੱਚਾ, ਸਾਡਾ ਜਿਹੜਾ ਸਰੀਰ ਵੀ ਕੱਚਾ। ਕਹਿੰਦੇ ਜਿਹੜੀ ਸਾਡੀ ਮੱਤ ਆ, ਉਹ ਵੀ ਕਿਉਂਕਿ ਪਰਮਾਤਮਾ ਦੀ ਨਾਂ ਨਹੀਂ ਲੈਂਦੀ ਹੈਗੀ, ਉਹ ਵੀ ਮਤਲਬ ਅਲੂਣੀ ਆ, ਮਤਲਬ ਫਿੱਕੀ ਆ, ਉਹਦਾ ਵੀ ਕੋਈ ਇੱਦਾਂ ਵੀ ਸਵਾਦ ਨਹੀਂ ਹੈਗਾ। ਕਹਿੰਦੇ ਜਿਵੇਂ ਮਤਲਬ ਪਰਮਾਤਮਾ ਨੂੰ ਭਾਉਂਦਾ ਹੈਗਾ, ਜੇ ਅਸੀਂ ਪਰਮਾਤਮਾ 'ਤੇ ਛੱਡ ਦਈਏ, ਪਰਮਾਤਮਾ ਦੇ ਭਰੋਸੇ 'ਤੇ ਹੋ ਜਾਈਏ ਕਿ ਪਰਮਾਤਮਾ ਸਭ ਕੁਝ ਠੀਕ ਕਰਨਗੇ, ਕਹਿੰਦੇ ਫਿਰ ਉਸ ਤਰ੍ਹਾਂ ਹੀ ਹੁੰਦਾ ਹੈ। ਕਹਿੰਦੇ ਜੇ ਅਸੀਂ ਵੀ ਪਰਮਾਤਮਾ ਦਾ ਨਾਮ ਸਿਮਰੀਏ, ਨਾਮ ਸਿਮਰਨ ਦੇ ਨਾਲ ਸਾਡੇ ਕਹਿੰਦੇ ਜਿਹੜਾ ਮਨ ਆ ਉਹ ਮਤਲਬ ਠੀਕ ਹੋ ਜਾਊਗਾ, ਉਹ ਚੰਚਲਤਾ ਛੱਡ ਦੂਗਾ। ਸਾਡਾ ਮਨ ਠੀਕ ਹੋ ਗਿਆ, ਸਾਡੀ ਬੁੱਧੀ ਵੀ ਠੀਕ ਹੋ ਜਾਊਗੀ ਅਤੇ ਅਸੀਂ ਸੱਚੇ ਹੋ ਜਾਵਾਂਗੇ। ਅਸੀਂ ਪਰਮਾਤਮਾ 'ਤੇ ਭਰੋਸਾ ਰੱਖ ਕੇ ਪਰਮਾਤਮਾ ਦਾ ਨਾਮ ਜਪੀਏ ਅਤੇ ਉਹਦੇ 'ਤੇ ਛੱਡ ਦਈਏ ਕਿ ਉਹ ਸਭ ਕੁਛ ਹੀ ਠੀਕ ਕਰੇਗਾ। ਨਾਨਕ ਆਣੇ ਆਵੇ ਰਾਸ, ਜਿਵੇਂ ਪਰਮਾਤਮਾ ਨੂੰ ਚੰਗਾ ਲੱਗੇਗਾ, ਪਰਮਾਤਮਾ ਸਾਡੇ ਸਾਰੇ ਕਾਰਜ ਰਾਸ ਲਿਆਉਣਗੇ। ਵਿਣ ਨਾਵੇ ਨਾਹੀ ਸਾਬਾਸ, ਕਹਿੰਦੇ ਨਾਮ ਤੋਂ ਬਿਨਾਂ, ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਸਾਨੂੰ ਕੋਈ ਸਾਬਾਸ ਨਹੀਂ ਹੈਗੀ, ਸਾਡੀ ਕੋਈ ਸ਼ੋਭਾ ਨਹੀਂ ਹੈਗੀ, ਸਾਨੂੰ ਕੋਈ ਸ਼ਾਬਾਸ਼ ਨਹੀਂ ਮਿਲਣੀ ਹੈਗੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾਂ। ਅਛਲ ਛਲਾਈ ਨਹਿ ਛਲੈ, ਨਹਿ ਘਾਉ ਕਟਾਰਾ ਕਰ ਸਕੈ। ਜਿਉ ਸਾਹਿਬ ਰਾਖੈ ਤਿਉ ਰਹੇ, ਇਸ ਲੋਭੀ ਕਾ ਜੀਉ ਟਲ ਪਲੈ। ਬਿਨ ਤੇਲ ਦੀਵਾ ਕਿਉ ਜਲੈ। ਰਹਾਉ।